ਲੋ ਜੀ, ਕਿਸਾਨਾਂ ਵਾਸਤੇ ਵੱਡੇ ਧੱਕੇ ਵਾਲੀ ਗੱਲ ਹੈ ਕਿ ਸੁਪਰੀਮ ਕੋਰਟ ਨੇ ਫੈਸਲਾ ਸੁਣਾਇਆ, ਜਿਹਦੇ ਫੈਸਲੇ ਦੇ ਨਾਲ ਕਿਸਾਨਾਂ ਨੂੰ ਵੱਡਾ ਝਟਕਾ ਲੱਗਿਆ ਕਿ ਹੁਣ shambhu border ਫਿਲਹਾਲ ਬੰਦ ਰਹੇਗਾ। ਸੁਪਰੀਮ ਕੋਰਟ ਵਿੱਚ ਸੁਣਵਾਈ ਹੋਈ ਹੈ ਕਿਉਂਕਿ ਹਰਿਆਣਾ ਸਰਕਾਰ ਨੇ ਚੈਲੰਜ ਕੀਤਾ ਸੀਗਾ Punjab and Haryana High Court ਦੇ ਫੈਸਲੇ ਨੂੰ। ਤੁਹਾਨੂੰ ਯਾਦ ਹੋਵੇਗਾ ਕਿ ਬੀਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਹੁਕਮ ਦਿੱਤੇ ਸਨ ਕਿ shambhu border ਖੋਲ੍ਹ ਦਿੱਤਾ ਜਾਵੇ, ਜਿਸ ਤੋਂ ਬਾਅਦ ਕਿਸਾਨਾਂ ਵਿੱਚ ਪੂਰਾ ਚਾਅ ਸੀ ਕਿ ਹੁਣ shambhu border ਖੁੱਲ੍ਹਦੇ ਹੀ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨਗੇ। ਪਰ ਹੁਣ ਕਿਸਾਨ ਪ੍ਰੋਟੈਸਟ 2 ਦੇ ਚਲਦੇ, ਕਿਸਾਨ ਅੰਦੋਲਨ 2 ਦੇ ਚਲਦੇ ਹੁਣ ਜਿਹੜਾ ਫੈਸਲਾ ਲਿਆ ਗਿਆ ਸੁਪਰੀਮ ਕੋਰਟ ਵੱਲੋਂ, ਜਿਸ ਨੇ ਵੱਡਾ ਝਟਕਾ ਦਿੱਤਾ ਕਿ ਕਿਸਾਨਾਂ ਨੂੰ, ਕਿਉਂਕਿ ਬੀਤੇ ਦਿਨ ਜਦੋਂ ਬਜਟ ਵੀ ਐਲਾਨਿਆ ਗਿਆ ਤਾਂ ਕਿਸਾਨਾਂ ਦੀ ਜਿਹੜੀ ਐਮਐਸਪੀ ਦੀ ਕਾਨੂੰਨੀ, ਐਮਐਸਪੀ ਨੂੰ ਇੱਕ ਕਾਨੂੰਨ ਬਣਾਉਣ ਦੀ, ਕਾਨੂੰਨੀ ਗਰੰਟੀ ਦੇਣ ਦੀ ਐਮਐਸਪੀ ਦੀ ਜਿਹੜੀ ਮੰਗ ਸੀ, ਉਸ ਤੇ ਸਰਕਾਰ ਦਾ ਕੋਈ ਵਿਚਾਰ ਨਹੀਂ ਦਿਖਿਆ। ਹਾਲਾਂਕਿ ਨਵੀਆਂ ਫਸਲਾਂ ਤੇ ਐਮਐਸਪੀ ਜ਼ਰੂਰ ਐਲਾਨੀ ਗਈ ਹੈ, ਪਰ ਕਾਨੂੰਨ ਉਸ ਦਾ ਨਹੀਂ ਬਣਾਇਆ ਗਿਆ। ਜਿਸ ਤੋਂ ਬਾਅਦ ਹੁਣ ਸੁਪਰੀਮ ਕੋਰਟ ਨੇ ਵੀ ਇੱਕ ਹੋਰ ਵੱਡਾ ਝਟਕਾ ਦੇ ਦਿੱਤਾ ਕਿ ਹੁਣ ਫਿਲਹਾਲ shambhu border ਬੰਦ ਰਹੇਗਾ, ਕਿਉਂਕਿ ਹਰਿਆਣਾ ਸਰਕਾਰ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਫੈਸਲੇ ਨੂੰ ਸੁਪਰੀਮ ਕੋਰਟ ਵਿੱਚ ਚੈਲੰਜ ਕੀਤਾ ਸੀਗਾ। ਜਿਸ ਤੋਂ ਬਾਅਦ ਸੁਪਰੀਮ ਕੋਰਟ ਨੇ ਆਪਣਾ ਫੈਸਲਾ ਸੁਣਾਇਆ ਤੇ ਫੈਸਲਾ ਸੁਣਾਉਂਦੇ ਕਿਹਾ ਕਿ ਇੱਕ ਨਿਰਪੱਖ ਕਮੇਟੀ ਬਣਾਈ ਜਾਣੀ ਚਾਹੀਦੀ ਹੈ, ਨਾ ਉਹ ਕਮੇਟੀ ਬਣੇ ਜਿਹੜੀ ਨਾ ਹਰਿਆਣਾ ਦੇ ਸਰਕਾਰ ਦੀ ਗੱਲ ਕਰੇ ਤੇ ਨਾ ਹੀ ਗੱਲ ਕਰੇ ਕਿਸਾਨਾਂ ਦੀ। ਇੱਕ ਨਿਰਪੱਖ ਕਮੇਟੀ ਬਣਾ ਕੇ ਗੱਲਬਾਤ ਹੋਣੀ ਚਾਹੀਦੀ ਹੈ ਤਾਂ ਕਿ ਮਸਲਾ ਕੱਢਿਆ ਜਾ ਸਕੇ, ਕਿਉਂਕਿ ਜਿਹੜਾ shambhu border ਹੈ 13 ਫਰਵਰੀ ਦਾ ਬੰਦ ਹੋਇਆ ਪਿਆ। ਜਦੋਂ ਦਾ ਕਿਸਾਨ ਅੰਦੋਲਨ ਪਹਿਲੇ ਦਿਨ ਜਦੋਂ ਅੱਗ ਦੇ ਗੋਲੇ ਉੱਥੇ ਸੁੱਟੇ ਗਏ ਸਨ, ਅਥਰੂ ਗੈਸ ਦੇ ਗੋਲੇ ਸੁੱਟੇ ਗਏ ਸਨ, ਉਸ ਦਿਨ ਤੋਂ ਲੈ ਕੇ ਅੱਜ ਇੰਨੀ ਤਰੀਕ ਹੋ ਚੁੱਕੀ ਹੈ, ਹਾਲੇ ਤੱਕ ਬੰਦ ਪਿਆ shambhu border. ਜਿਸ ਤੋਂ ਬਾਅਦ ਕਿਸਾਨਾਂ ਵੱਲੋਂ ਲਗਾਤਾਰ ਉੱਥੇ ਧਰਨੇ ਦਿੱਤੇ ਜਾ ਰਹੇ ਨੇ, ਆਪਣੇ ਤਰੀਕੇ ਨਾਲ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਉੱਥੇ ਕਿਸਾਨਾਂ ਨੇ ਇਹ ਵੀ ਐਲਾਨ ਕਰ ਦਿੱਤਾ ਸੀ ਕਿ 15 ਅਗਸਤ ਨੂੰ ਪੂਰੇ ਭਾਰਤ ਵਿੱਚ ਟਰੈਕਟਰ ਮਾਰਚ ਕੱਢਿਆ ਜਾਵੇਗਾ ਤੇ ਜਿਹੜੇ ਨਵੇਂ 3 ਕਾਨੂੰਨ ਬਣੇ ਨੇ ਉਹਨਾਂ ਕਾਨੂੰਨੀ ਕਾਨੂੰਨਾਂ ਦੇ ਖਿਲਾਫ, ਨਵੇਂ ਕਾਨੂੰਨ ਦੇ ਖਿਲਾਫ ਜਿਹੜਾ ਰੋਸ ਮਾਰਚ ਕੀਤਾ ਜਾਵੇਗਾ। ਕਿਸਾਨ ਦਿੱਲੀ ਜਾਣਗੇ, ਉਸ ਤਿੰਨੋਂ ਕਾਨੂੰਨ ਦੀਆਂ ਕਾਪੀਆਂ ਵੀ ਫੂਕੀਆਂ ਜਾਣਗੀਆਂ ਤੇ ਉਸੇ ਵਿੱਚ ਕਿਸਾਨੀ ਅੰਦੋਲਨ 2 ਵੀ ਨਾਲ ਨਾਲ ਚੱਲਦਾ ਪਿਆ ਹੈ ਤੇ ਕਿਸਾਨਾਂ ਨੂੰ ਵੱਡਾ ਝਟਕਾ ਦਿੱਤਾ ਸੁਪਰੀਮ ਕੋਰਟ ਨੇ ਕਿ shambhu border ਫਿਲਹਾਲ ਬੰਦ ਰਹੇਗਾ ਜਦੋਂ ਤੱਕ ਇੱਕ ਨਿਰਪੱਖ ਕਮੇਟੀ ਨਹੀਂ ਬੈਠਦੀ, ਕਮੇਟੀ ਜਾਂਚ ਨਹੀਂ ਕਰਦੀ, ਵਿਚਾਰ ਵਿਮਰਸ਼ ਨਹੀਂ ਕਰਦੀ ਕਿ ਕਿਹੜੇ ਹਾਲਾਤਾਂ ਵਿੱਚ shambhu border ਖੋਲ੍ਹਿਆ ਜਾਵੇ, ਓਨਾ ਚਿਰ ਤੱਕ shambhu border ਬੰਦ ਰਹੇਗਾ। ਲੋ ਜੀ, ਕਿਸਾਨਾਂ ਵਾਸਤੇ ਵੱਡੇ ਧੱਕੇ ਵਾਲੀ ਗੱਲ ਹੈ ਕਿ ਸੁਪਰੀਮ ਕੋਰਟ ਨੇ ਫੈਸਲਾ ਸੁਣਾਇਆ, ਜਿਹਦੇ ਫੈਸਲੇ ਦੇ ਨਾਲ ਕਿਸਾਨਾਂ ਨੂੰ ਵੱਡਾ ਝਟਕਾ ਲੱਗਿਆ ਕਿ ਹੁਣ shambhu border ਫਿਲਹਾਲ ਬੰਦ ਰਹੇਗਾ। ਸੁਪਰੀਮ ਕੋਰਟ ਵਿੱਚ ਸੁਣਵਾਈ ਹੋਈ ਹੈ ਕਿਉਂਕਿ ਹਰਿਆਣਾ ਸਰਕਾਰ ਨੇ ਚੈਲੰਜ ਕੀਤਾ ਸੀਗਾ Punjab and Haryana High Court ਦੇ ਫੈਸਲੇ ਨੂੰ। ਤੁਹਾਨੂੰ ਯਾਦ ਹੋਵੇਗਾ ਕਿ ਬੀਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਹੁਕਮ ਦਿੱਤੇ ਸਨ ਕਿ shambhu border ਖੋਲ੍ਹ ਦਿੱਤਾ ਜਾਵੇ, ਜਿਸ ਤੋਂ ਬਾਅਦ ਕਿਸਾਨਾਂ ਵਿੱਚ ਪੂਰਾ ਚਾਅ ਸੀ ਕਿ ਹੁਣ shambhu border ਖੁੱਲ੍ਹਦੇ ਹੀ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨਗੇ। ਪਰ ਹੁਣ ਕਿਸਾਨ ਪ੍ਰੋਟੈਸਟ 2 ਦੇ ਚਲਦੇ, ਕਿਸਾਨ ਅੰਦੋਲਨ 2 ਦੇ ਚਲਦੇ ਹੁਣ ਜਿਹੜਾ ਫੈਸਲਾ ਲਿਆ ਗਿਆ ਸੁਪਰੀਮ ਕੋਰਟ ਵੱਲੋਂ, ਜਿਸ ਨੇ ਵੱਡਾ ਝਟਕਾ ਦਿੱਤਾ ਹੈ ਕਿ ਕਿਸਾਨਾਂ ਨੂੰ, ਕਿਉਂਕਿ ਬੀਤੇ ਦਿਨ ਜਦੋਂ ਬਜਟ ਵੀ ਐਲਾਨਿਆ ਗਿਆ ਤਾਂ ਕਿਸਾਨਾਂ ਦੀ ਜਿਹੜੀ ਐਮਐਸਪੀ ਦੀ ਕਾਨੂੰਨੀ, ਐਮਐਸਪੀ ਨੂੰ ਇੱਕ ਕਾਨੂੰਨ ਬਣਾਉਣ ਦੀ, ਕਾਨੂੰਨੀ ਗਰੰਟੀ ਦੇਣ ਦੀ ਐਮਐਸਪੀ ਦੀ ਜਿਹੜੀ ਮੰਗ ਸੀ, ਉਸ ਤੇ ਸਰਕਾਰ ਦਾ ਕੋਈ ਵਿਚਾਰ ਨਹੀਂ ਦਿਖਿਆ। ਹਾਲਾਂਕਿ ਨਵੀਆਂ ਫਸਲਾਂ ਤੇ ਐਮਐਸਪੀ ਜ਼ਰੂਰ ਐਲਾਨੀ ਗਈ ਹੈ, ਪਰ ਕਾਨੂੰਨ ਉਸ ਦਾ ਨਹੀਂ ਬਣਾਇਆ ਗਿਆ। ਜਿਸ ਤੋਂ ਬਾਅਦ ਹੁਣ ਸੁਪਰੀਮ ਕੋਰਟ ਨੇ ਵੀ ਇੱਕ ਹੋਰ ਵੱਡਾ ਝਟਕਾ ਦੇ ਦਿੱਤਾ ਕਿ ਹੁਣ ਫਿਲਹਾਲ shambhu border ਬੰਦ ਰਹੇਗਾ, ਕਿਉਂਕਿ ਹਰਿਆਣਾ ਸਰਕਾਰ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਫੈਸਲੇ ਨੂੰ ਸੁਪਰੀਮ ਕੋਰਟ ਵਿੱਚ ਚੈਲੰਜ ਕੀਤਾ ਸੀਗਾ। ਜਿਸ ਤੋਂ ਬਾਅਦ ਸੁਪਰੀਮ ਕੋਰਟ ਨੇ ਆਪਣਾ ਫੈਸਲਾ ਸੁਣਾਇਆ ਤੇ ਫੈਸਲਾ ਸੁਣਾਉਂਦੇ ਕਿਹਾ ਕਿ ਇੱਕ ਨਿਰਪੱਖ ਕਮੇਟੀ ਬਣਾਈ ਜਾਣੀ ਚਾਹੀਦੀ ਹੈ, ਨਾ ਉਹ ਕਮੇਟੀ ਬਣੇ ਜਿਹੜੀ ਨਾ ਹਰਿਆਣਾ ਦੇ ਸਰਕਾਰ ਦੀ ਗੱਲ ਕਰੇ ਤੇ ਨਾ ਹੀ ਗੱਲ ਕਰੇ ਕਿਸਾਨਾਂ ਦੀ। ਇੱਕ ਨਿਰਪੱਖ ਕਮੇਟੀ ਬਣਾ ਕੇ ਗੱਲਬਾਤ ਹੋਣੀ ਚਾਹੀਦੀ ਹੈ ਤਾਂ ਕਿ ਮਸਲਾ ਕੱਢਿਆ ਜਾ ਸਕੇ, ਕਿਉਂਕਿ ਜਿਹੜਾ shambhu border ਹੈ 13 ਫਰਵਰੀ ਦਾ ਬੰਦ ਹੋਇਆ ਪਿਆ। ਜਦੋਂ ਦਾ ਕਿਸਾਨ ਅੰਦੋਲਨ ਪਹਿਲੇ ਦਿਨ ਜਦੋਂ ਅੱਗ ਦੇ ਗੋਲੇ ਉੱਥੇ ਸੁੱਟੇ ਗਏ ਸਨ, ਅਥਰੂ ਗੈਸ ਦੇ ਗੋਲੇ ਸੁੱਟੇ ਗਏ ਸਨ, ਉਸ ਦਿਨ ਤੋਂ ਲੈ ਕੇ ਅੱਜ ਇੰਨੀ ਤਰੀਕ ਹੋ ਚੁੱਕੀ ਹੈ, ਹਾਲੇ ਤੱਕ ਬੰਦ ਪਿਆ shambhu border. ਜਿਸ ਤੋਂ ਬਾਅਦ ਕਿਸਾਨਾਂ ਵੱਲੋਂ ਲਗਾਤਾਰ ਉੱਥੇ ਧਰਨੇ ਦਿੱਤੇ ਜਾ ਰਹੇ ਨੇ, ਆਪਣੇ ਤਰੀਕੇ ਨਾਲ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਉੱਥੇ ਕਿਸਾਨਾਂ ਨੇ ਇਹ ਵੀ ਐਲਾਨ ਕਰ ਦਿੱਤਾ ਸੀ ਕਿ 15 ਅਗਸਤ ਨੂੰ ਪੂਰੇ ਭਾਰਤ ਵਿੱਚ ਟਰੈਕਟਰ ਮਾਰਚ ਕੱਢਿਆ ਜਾਵੇਗਾ ਤੇ ਜਿਹੜੇ ਨਵੇਂ ਤਿੰਨ ਕਾਨੂੰਨ ਬਣੇ ਨੇ ਉਹਨਾਂ ਕਾਨੂੰਨੀ ਕਾਨੂੰਨਾਂ ਦੇ ਖਿਲਾਫ, ਨਵੇਂ ਕਾਨੂੰਨ ਦੇ ਖਿਲਾਫ ਜਿਹੜਾ ਰੋਸ ਮਾਰਚ ਕੀਤਾ ਜਾਵੇਗਾ। ਕਿਸਾਨ ਦਿੱਲੀ ਜਾਣਗੇ, ਉਸ ਤਿੰਨੋਂ ਕਾਨੂੰਨ ਦੀਆਂ ਕਾਪੀਆਂ ਵੀ ਫੂਕੀਆਂ ਜਾਣਗੀਆਂ। ਤੇ ਉਸੇ ਵਿੱਚ ਕਿਸਾਨੀ ਅੰਦੋਲਨ 2 ਵੀ ਨਾਲ ਨਾਲ ਚੱਲਦਾ ਪਿਆ ਹੈ ਤੇ ਕਿਸਾਨਾਂ ਨੂੰ ਵੱਡਾ ਝਟਕਾ ਦਿੱਤਾ ਸੁਪਰੀਮ ਕੋਰਟ ਨੇ ਕਿ shambhu border ਫਿਲਹਾਲ ਬੰਦ ਰਹੇਗਾ ਜਦੋਂ ਤੱਕ ਇੱਕ ਨਿਰਪੱਖ ਕਮੇਟੀ ਨਹੀਂ ਬੈਠਦੀ, ਕਮੇਟੀ ਜਾਂਚ ਨਹੀਂ ਕਰਦੀ, ਵਿਚਾਰ ਵਿਮਰਸ਼ ਨਹੀਂ ਕਰਦੀ ਕਿ ਕਿਹੜੇ ਹਾਲਾਤਾਂ ਵਿੱਚ shambhu border ਖੋਲ੍ਹਿਆ ਜਾਵੇ, ਓਨਾ ਚਿਰ ਤੱਕ shambhu border ਬੰਦ ਰਹੇਗਾ। ਲੋ ਜੀ, ਕਿਸਾਨਾਂ ਵਾਸਤੇ ਵੱਡੇ ਧੱਕੇ ਵਾਲੀ ਗੱਲ ਹੈ ਕਿ ਸੁਪਰੀਮ ਕੋਰਟ ਨੇ ਫੈਸਲਾ ਸੁਣਾਇਆ, ਜਿਹਦੇ ਫੈਸਲੇ ਦੇ ਨਾਲ ਕਿਸਾਨਾਂ ਨੂੰ ਵੱਡਾ ਝਟਕਾ ਲੱਗਿਆ ਕਿ ਹੁਣ shambhu border ਫਿਲਹਾਲ ਬੰਦ ਰਹੇਗਾ। ਸੁਪਰੀਮ ਕੋਰਟ ਵਿੱਚ ਸੁਣਵਾਈ ਹੋਈ ਹੈ ਕਿਉਂਕਿ ਹਰਿਆਣਾ ਸਰਕਾਰ ਨੇ ਚੈਲੰਜ ਕੀਤਾ ਸੀਗਾ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਫੈਸਲੇ ਨੂੰ। ਤੁਹਾਨੂੰ ਯਾਦ ਹੋਵੇਗਾ ਕਿ ਬੀਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਹੁਕਮ ਦਿੱਤੇ ਸਨ ਕਿ shambhu border ਖੋਲ੍ਹ ਦਿੱਤਾ ਜਾਵੇ, ਜਿਸ ਤੋਂ ਬਾਅਦ ਕਿਸਾਨਾਂ ਵਿੱਚ ਪੂਰਾ ਚਾਅ ਸੀ ਕਿ ਹੁਣ shambhu border ਖੁੱਲ੍ਹਦੇ ਹੀ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨਗੇ। ਪਰ ਹੁਣ ਕਿਸਾਨ ਪ੍ਰੋਟੈਸਟ 2 ਦੇ ਚਲਦੇ, ਕਿਸਾਨ ਅੰਦੋਲਨ 2 ਦੇ ਚਲਦੇ ਹੁਣ ਜਿਹੜਾ ਫੈਸਲਾ ਲਿਆ ਗਿਆ ਸੁਪਰੀਮ ਕੋਰਟ ਵੱਲੋਂ, ਜਿਸ ਨੇ ਵੱਡਾ ਝਟਕਾ ਦਿੱਤਾ ਕਿ ਕਿਸਾਨਾਂ ਨੂੰ, ਕਿਉਂਕਿ ਬੀਤੇ ਦਿਨ ਜਦੋਂ ਬਜਟ ਵੀ ਐਲਾਨਿਆ ਗਿਆ ਤਾਂ ਕਿਸਾਨਾਂ ਦੀ ਜਿਹੜੀ ਐਮਐਸਪੀ ਦੀ ਕਾਨੂੰਨੀ, ਐਮਐਸਪੀ ਨੂੰ ਇੱਕ ਕਾਨੂੰਨ ਬਣਾਉਣ ਦੀ, ਕਾਨੂੰਨੀ ਗਰੰਟੀ ਦੇਣ ਦੀ ਐਮਐਸਪੀ ਦੀ ਜਿਹੜੀ ਮੰਗ ਸੀ, ਉਸ ਤੇ ਸਰਕਾਰ ਦਾ ਕੋਈ ਵਿਚਾਰ ਨਹੀਂ ਦਿਖਿਆ। ਹਾਲਾਂਕਿ ਨਵੀਆਂ ਫਸਲਾਂ ਤੇ ਐਮਐਸਪੀ ਜ਼ਰੂਰ ਐਲਾਨੀ ਗਈ ਹੈ, ਪਰ ਕਾਨੂੰਨ ਉਸ ਦਾ ਨਹੀਂ ਬਣਾਇਆ ਗਿਆ। ਜਿਸ ਤੋਂ ਬਾਅਦ ਹੁਣ ਸੁਪਰੀਮ ਕੋਰਟ ਨੇ ਵੀ ਇੱਕ ਹੋਰ ਵੱਡਾ ਝਟਕਾ ਦੇ ਦਿੱਤਾ ਕਿ ਹੁਣ ਫਿਲਹਾਲ shambhu border ਬੰਦ ਰਹੇਗਾ, ਕਿਉਂਕਿ ਹਰਿਆਣਾ ਸਰਕਾਰ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਫੈਸਲੇ ਨੂੰ ਸੁਪਰੀਮ ਕੋਰਟ ਵਿੱਚ ਚੈਲੰਜ ਕੀਤਾ ਸੀਗਾ, ਜਿਸ ਤੋਂ ਬਾਅਦ ਸੁਪਰੀਮ ਕੋਰਟ ਨੇ ਆਪਣਾ ਫੈਸਲਾ ਸੁਣਾਇਆ ਤੇ ਫੈਸਲਾ ਸੁਣਾਉਂਦੇ ਕਿਹਾ ਕਿ ਇੱਕ ਨਿਰਪੱਖ ਕਮੇਟੀ ਬਣਾਈ ਜਾਣੀ ਚਾਹੀਦੀ ਹੈ, ਨਾ ਉਹ ਕਮੇਟੀ ਬਣੇ ਜਿਹੜੀ ਨਾ ਹਰਿਆਣਾ ਦੇ ਸਰਕਾਰ ਦੀ ਗੱਲ ਕਰੇ ਤੇ ਨਾ ਹੀ ਗੱਲ ਕਰੇ ਕਿਸਾਨਾਂ ਦੀ। ਇੱਕ ਨਿਰਪੱਖ ਕਮੇਟੀ ਬਣਾ ਕੇ ਗੱਲਬਾਤ ਹੋਣੀ ਚਾਹੀਦੀ ਹੈ ਤਾਂ ਕਿ ਮਸਲਾ ਕੱਢਿਆ ਜਾ ਸਕੇ, ਕਿਉਂਕਿ ਜਿਹੜਾ shambhu border ਹੈ 13 ਫਰਵਰੀ ਦਾ ਬੰਦ ਹੋਇਆ ਪਿਆ। ਜਦੋਂ ਦਾ ਕਿਸਾਨ ਅੰਦੋਲਨ ਪਹਿਲੇ ਦਿਨ ਜਦੋਂ ਅੱਗ ਦੇ ਗੋਲੇ ਉੱਥੇ ਸੁੱਟੇ ਗਏ ਸਨ, ਅਥਰੂ ਗੈਸ ਦੇ ਗੋਲੇ ਸੁੱਟੇ ਗਏ ਸਨ, ਉਸ ਦਿਨ ਤੋਂ ਲੈ ਕੇ ਅੱਜ ਇੰਨੀ ਤਰੀਕ ਹੋ ਚੁੱਕੀ ਹੈ, ਹਾਲੇ ਤੱਕ ਬੰਦ ਪਿਆ shambhu border. ਜਿਸ ਤੋਂ ਬਾਅਦ ਕਿਸਾਨਾਂ ਵੱਲੋਂ ਲਗਾਤਾਰ ਉੱਥੇ ਧਰਨੇ ਦਿੱਤੇ ਜਾ ਰਹੇ ਨੇ, ਆਪਣੇ ਤਰੀਕੇ ਨਾਲ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਉੱਥੇ ਕਿਸਾਨਾਂ ਨੇ ਇਹ ਵੀ ਐਲਾਨ ਕਰ ਦਿੱਤਾ ਸੀ ਕਿ 15 ਅਗਸਤ ਨੂੰ ਪੂਰੇ ਭਾਰਤ ਵਿੱਚ ਟਰੈਕਟਰ ਮਾਰਚ ਕੱਢਿਆ ਜਾਵੇਗਾ ਤੇ ਜਿਹੜੇ ਨਵੇਂ ਤਿੰਨ ਕਾਨੂੰਨ ਬਣੇ ਨੇ ਉਹਨਾਂ ਕਾਨੂੰਨੀ ਕਾਨੂੰਨਾਂ ਦੇ ਖਿਲਾਫ, ਨਵੇਂ ਕਾਨੂੰਨ ਦੇ ਖਿਲਾਫ ਜਿਹੜਾ ਰੋਸ ਮਾਰਚ ਕੀਤਾ ਜਾਵੇਗਾ। ਕਿਸਾਨ ਦਿੱਲੀ ਜਾਣਗੇ, ਉਸ ਤਿੰਨੋਂ ਕਾਨੂੰਨ ਦੀਆਂ ਕਾਪੀਆਂ ਵੀ ਫੂਕੀਆਂ ਜਾਣਗੀਆਂ। ਤੇ ਉਸੇ ਵਿੱਚ ਕਿਸਾਨੀ ਅੰਦੋਲਨ 2 ਵੀ ਨਾਲ ਨਾਲ ਚੱਲਦਾ ਪਿਆ ਹੈ ਤੇ ਕਿਸਾਨਾਂ ਨੂੰ ਵੱਡਾ ਝਟਕਾ ਦਿੱਤਾ ਸੁਪਰੀਮ ਕੋਰਟ ਨੇ ਕਿ shambhu border ਫਿਲਹਾਲ ਬੰਦ ਰਹੇਗਾ ਜਦੋਂ ਤੱਕ ਇੱਕ ਨਿਰਪੱਖ ਕਮੇਟੀ ਨਹੀਂ ਬੈਠਦੀ, ਕਮੇਟੀ ਜਾਂਚ ਨਹੀਂ ਕਰਦੀ, ਵਿਚਾਰ ਵਿਮਰਸ਼ ਨਹੀਂ ਕਰਦੀ ਕਿ ਕਿਹੜੇ ਹਾਲਾਤਾਂ ਵਿੱਚ shambhu border ਖੋਲ੍ਹਿਆ ਜਾਵੇ, ਓਨਾ ਚਿਰ ਤੱਕ shambhu border ਬੰਦ ਰਹੇਗਾ। ਲੋ ਜੀ, ਕਿਸਾਨਾਂ ਵਾਸਤੇ ਵੱਡੇ ਧੱਕੇ ਵਾਲੀ ਗੱਲ ਹੈ ਕਿ ਸੁਪਰੀਮ ਕੋਰਟ ਨੇ ਫੈਸਲਾ ਸੁਣਾਇਆ, ਜਿਹਦੇ ਫੈਸਲੇ ਦੇ ਨਾਲ ਕਿਸਾਨਾਂ ਨੂੰ ਵੱਡਾ ਝਟਕਾ ਲੱਗਿਆ ਕਿ ਹੁਣ shambhu border ਫਿਲਹਾਲ ਬੰਦ ਰਹੇਗਾ। ਸੁਪਰੀਮ ਕੋਰਟ ਵਿੱਚ ਸੁਣਵਾਈ ਹੋਈ ਹੈ ਕਿਉਂਕਿ ਹਰਿਆਣਾ ਸਰਕਾਰ ਨੇ ਚੈਲੰਜ ਕੀਤਾ ਸੀਗਾ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਫੈਸਲੇ ਨੂੰ। ਤੁਹਾਨੂੰ ਯਾਦ ਹੋਵੇਗਾ ਕਿ ਬੀਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਹੁਕਮ ਦਿੱਤੇ ਸਨ ਕਿ shambhu border ਖੋਲ੍ਹ ਦਿੱਤਾ ਜਾਵੇ, ਜਿਸ ਤੋਂ ਬਾਅਦ ਕਿਸਾਨਾਂ ਵਿੱਚ ਪੂਰਾ ਚਾਅ ਸੀ ਕਿ ਹੁਣ shambhu border ਖੁੱਲ੍ਹਦੇ ਹੀ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨਗੇ। ਪਰ ਹੁਣ ਕਿਸਾਨ ਪ੍ਰੋਟੈਸਟ 2 ਦੇ ਚਲਦੇ, ਕਿਸਾਨ ਅੰਦੋਲਨ 2 ਦੇ ਚਲਦੇ ਹੁਣ ਜਿਹੜਾ ਫੈਸਲਾ ਲਿਆ ਗਿਆ ਸੁਪਰੀਮ ਕੋਰਟ ਵੱਲੋਂ, ਜਿਸ ਨੇ ਵੱਡਾ ਝਟਕਾ ਦਿੱਤਾ ਕਿ ਕਿਸਾਨਾਂ ਨੂੰ, ਕਿਉਂਕਿ ਬੀਤੇ ਦਿਨ ਜਦੋਂ ਬਜਟ ਵੀ ਐਲਾਨਿਆ ਗਿਆ ਤਾਂ ਕਿਸਾਨਾਂ ਦੀ ਜਿਹੜੀ ਐਮਐਸਪੀ ਦੀ ਕਾਨੂੰਨੀ, ਐਮਐਸਪੀ ਨੂੰ ਇੱਕ ਕਾਨੂੰਨ ਬਣਾਉਣ ਦੀ, ਕਾਨੂੰਨੀ ਗਰੰਟੀ ਦੇਣ ਦੀ ਐਮਐਸਪੀ ਦੀ ਜਿਹੜੀ ਮੰਗ ਸੀ, ਉਸ ਤੇ ਸਰਕਾਰ ਦਾ ਕੋਈ ਵਿਚਾਰ ਨਹੀਂ ਦਿਖਿਆ। ਹਾਲਾਂਕਿ ਨਵੀਆਂ ਫਸਲਾਂ ਤੇ ਐਮਐਸਪੀ ਜ਼ਰੂਰ ਐਲਾਨੀ ਗਈ ਹੈ, ਪਰ ਕਾਨੂੰਨ ਉਸ ਦਾ ਨਹੀਂ ਬਣਾਇਆ ਗਿਆ। ਜਿਸ ਤੋਂ ਬਾਅਦ ਹੁਣ ਸੁਪਰੀਮ ਕੋਰਟ ਨੇ ਵੀ ਇੱਕ ਹੋਰ ਵੱਡਾ ਝਟਕਾ ਦੇ ਦਿੱਤਾ ਕਿ ਹੁਣ ਫਿਲਹਾਲ shambhu border ਬੰਦ ਰਹੇਗਾ, ਕਿਉਂਕਿ ਹਰਿਆਣਾ ਸਰਕਾਰ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਫੈਸਲੇ ਨੂੰ ਸੁਪਰੀਮ ਕੋਰਟ ਵਿੱਚ ਚੈਲੰਜ ਕੀਤਾ ਸੀਗਾ, ਜਿਸ ਤੋਂ ਬਾਅਦ ਸੁਪਰੀਮ ਕੋਰਟ ਨੇ ਆਪਣਾ ਫੈਸਲਾ ਸੁਣਾਇਆ ਤੇ ਫੈਸਲਾ ਸੁਣਾਉਂਦੇ ਕਿਹਾ ਕਿ ਇੱਕ ਨਿਰਪੱਖ ਕਮੇਟੀ ਬਣਾਈ ਜਾਣੀ ਚਾਹੀਦੀ ਹੈ, ਨਾ ਉਹ ਕਮੇਟੀ ਬਣੇ ਜਿਹੜੀ ਨਾ ਹਰਿਆਣਾ ਦੇ ਸਰਕਾਰ ਦੀ ਗੱਲ ਕਰੇ ਤੇ ਨਾ ਹੀ ਗੱਲ ਕਰੇ ਕਿਸਾਨਾਂ ਦੀ। ਇੱਕ ਨਿਰਪੱਖ ਕਮੇਟੀ ਬਣਾ ਕੇ ਗੱਲਬਾਤ ਹੋਣੀ ਚਾਹੀਦੀ ਹੈ ਤਾਂ ਕਿ ਮਸਲਾ ਕੱਢਿਆ ਜਾ ਸਕੇ, ਕਿਉਂਕਿ ਜਿਹੜਾ shambhu border ਹੈ 13 ਫਰਵਰੀ ਦਾ ਬੰਦ ਹੋਇਆ ਪਿਆ। ਜਦੋਂ ਦਾ ਕਿਸਾਨ ਅੰਦੋਲਨ ਪਹਿਲੇ ਦਿਨ ਜਦੋਂ ਅੱਗ ਦੇ ਗੋਲੇ ਉੱਥੇ ਸੁੱਟੇ ਗਏ ਸਨ, ਅਥਰੂ ਗੈਸ ਦੇ ਗੋਲੇ ਸੁੱਟੇ ਗਏ ਸਨ, ਉਸ ਦਿਨ ਤੋਂ ਲੈ ਕੇ ਅੱਜ ਇੰਨੀ ਤਰੀਕ ਹੋ ਚੁੱਕੀ ਹੈ, ਹਾਲੇ ਤੱਕ ਬੰਦ ਪਿਆ shambhu border, ਜਿਸ ਤੋਂ ਬਾਅਦ ਕਿਸਾਨਾਂ ਵੱਲੋਂ ਲਗਾਤਾਰ ਉੱਥੇ ਧਰਨੇ ਦਿੱਤੇ ਜਾ ਰਹੇ ਨੇ, ਆਪਣੇ ਤਰੀਕੇ ਨਾਲ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਉੱਥੇ ਕਿਸਾਨਾਂ ਨੇ ਇਹ ਵੀ ਐਲਾਨ ਕਰ ਦਿੱਤਾ ਸੀ ਕਿ 15 ਅਗਸਤ ਨੂੰ ਪੂਰੇ ਭਾਰਤ ਵਿੱਚ ਟਰੈਕਟਰ ਮਾਰਚ ਕੱਢਿਆ ਜਾਵੇਗਾ ਤੇ ਜਿਹੜੇ ਨਵੇਂ ਤਿੰਨ ਕਾਨੂੰਨ ਬਣੇ ਨੇ, ਉਹਨਾਂ ਕਾਨੂੰਨਾਂ ਦੇ ਖਿਲਾਫ, ਨਵੇਂ ਕਾਨੂੰਨ ਦੇ ਖਿਲਾਫ ਜਿਹੜਾ ਰੋਸ ਮਾਰਚ ਕੀਤਾ ਜਾਵੇਗਾ। ਕਿਸਾਨ ਦਿੱਲੀ ਜਾਣਗੇ, ਉਸ ਤਿੰਨੋਂ ਕਾਨੂੰਨ ਦੀਆਂ ਕਾਪੀਆਂ ਵੀ ਫੂਕੀਆਂ ਜਾਣਗੀਆਂ। ਤੇ ਉਸੇ ਵਿੱਚ ਕਿਸਾਨੀ ਅੰਦੋਲਨ 2 ਵੀ ਨਾਲ ਨਾਲ ਚੱਲਦਾ ਪਿਆ ਹੈ ਤੇ ਕਿਸਾਨਾਂ ਨੂੰ ਵੱਡਾ ਝਟਕਾ ਦਿੱਤਾ ਸੁਪਰੀਮ ਕੋਰਟ ਨੇ ਕਿ shambhu border ਫਿਲਹਾਲ ਬੰਦ ਰਹੇਗਾ ਜਦੋਂ ਤੱਕ ਇੱਕ ਨਿਰਪੱਖ ਕਮੇਟੀ ਨਹੀਂ ਬੈਠਦੀ, ਕਮੇਟੀ ਜਾਂਚ ਨਹੀਂ ਕਰਦੀ, ਵਿਚਾਰ ਵਿਮਰਸ਼ ਨਹੀਂ ਕਰਦੀ ਕਿ ਕਿਹੜੇ ਹਾਲਾਤਾਂ ਵਿੱਚ shambhu border ਖੋਲ੍ਹਿਆ ਜਾਵੇ, ਓਨਾ ਚਿਰ ਤੱਕ shambhu border ਬੰਦ ਰਹੇਗਾ।